ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਸੀਂ ਬਣਾਵਾਂਗੇ ਚੋਕਲੇਟ ਆਈਸਕ੍ਰੀਮ। ਇਹਦੇ ਲਈ ਅਸੀਂ ਅੱਧਾ ਲੀਟਰ ਦੁੱਧ ਲਿਆ ਵਾ। ਦੁੱਧ ਨੂੰ ਅਸੀਂ ਕੱਢਣ ਵਾਸਤੇ ਰੱਖ ਲੈਂਦੇ ਹਾਂ। ਦੋ ਬਿਸਕੁਟਾਂ ਦੇ ਪੈਕਟ ਲਏ ਅਸੀਂ, ਓਰੀਓ ਬਿਸਕੁਟ ਲਏ ਆ। ਇਹਨਾਂ ਨੂੰ ਅਸੀਂ ਤੋੜ ਲਾਂਗੇ। ਤੋੜ ਕੇ ਅਸੀਂ ਮਿਕਸੀ ਜਾਰ ਦੇ ਵਿੱਚ ਪਾ ਲੈਂਦੇ ਹਾਂ। ਮਿਕਸੀ ਜਾਰ ਦੇ ਵਿੱਚ ਪਾ ਕੇ ਤੇ ਇਹਨੂੰ ਬਰੀਕ ਗ੍ਰਾਈਂਡ ਪੀਸ ਲਾਂਗੇ ਅਸੀਂ। ਇੱਕ ਚਮਚਾ ਕੋਕੋ ਪਾਊਡਰ ਲਿਆ ਸੀ, 2 ਚਮਚੇ ਅਸੀਂ ਖੰਡ ਦੇ ਲਵਾਂਗੇ। ਇਹਨੂੰ ਅਸੀਂ ਸਮੂਥ ਪੀਸਾਂਗੇ। ਸਮੂਥ ਪੀਸ ਲਿਆ ਅਸੀਂ ਇਹਨੂੰ। ਦੁੱਧ ਕੱਢਦੇ ਨੂੰ 25-30 ਮਿੰਟ ਹੋ ਗਏ ਨੇ। ਹੁਣ ਅਸੀਂ ਜਿਹੜਾ ਮਿਕਸੀ ਗ੍ਰਾਈਂਡ ਕਰਕੇ ਰੱਖਿਆ ਸੀ, ਉਹਨੂੰ ਇਹਦੇ ਵਿੱਚ ਮਿਕਸ ਕਰ ਲੈਂਦੇ ਤੇ ਇਹਨੂੰ 5-10 ਮਿੰਟ ਲਈ ਪਕਾ ਲੈਂਦੇ ਹਾਂ ਗਾੜ੍ਹਾ ਹੋਣ ਤੱਕ। ਹੁਣ ਇਹ ਗਾੜ੍ਹਾ ਹੋ ਗਿਆ ਵਾ, ਇਹਨੂੰ ਥੱਲੇ ਲਾਹ ਲਿਆ ਵਾ, ਠੰਡਾ ਹੋਣ ਦਿੰਦੇ। ਠੰਡਾ ਹੋਣ ਤੋਂ ਬਾਅਦ ਅਸੀਂ ਇੱਕ ਡੂੰਘੇ ਦੇ ਵਿੱਚ ਪਾ ਲਿਆ। ਤੁਸੀਂ ਕਿਸੇ ਵੀ ਭਾਂਡੇ ਦੇ ਵਿੱਚ ਪਾ ਕੇ ਇਹਨੂੰ ਉੱਪਰੋਂ ਕਵਰ ਕਰਕੇ ਤੇ 2 ਘੰਟਿਆਂ ਲਈ ਫਰਿੱਜ ਦੇ ਵਿੱਚ ਅਸੀਂ ਠੰਡਾ ਹੋਣ ਲਈ ਚੰਗੀ ਤਰ੍ਹਾਂ ਰੱਖ ਲੈਂਦੇ ਹਾਂ। 2-2.5 ਘੰਟੇ ਤੋਂ ਬਾਅਦ ਅਸੀਂ ਫਰਿੱਜ ਚੋਂ ਬਾਹਰ ਕੱਢ ਲਿਆ ਵਾ। ਹੁਣ ਅਸੀਂ ਇਹਨੂੰ ਇੱਕ ਮਿਕਸੀ ਜਾਰ ਦੇ ਵਿੱਚ ਪਾ ਲੈਂਦੇ ਹਾਂ। ਮਿਕਸਚਰ ਜਾਰ ਦੇ ਵਿੱਚ ਪਾ ਕੇ ਇਹਦੇ ਨਾਲ ਹੀ ਅਸੀਂ 2 ਚਮਚੇ ਮਲਾਈ ਦੇ ਪਾਵਾਂਗੇ। ਇਹਨੂੰ ਵੀ ਅਸੀਂ ਸਮੂਥ ਪੀਸ ਲੈਂਦੇ ਹਾਂ। ਮਲਾਈ ਪਾਉਣ ਦੇ ਨਾਲ ਸੌਫਟ ਬਣਦੀ ਸਾਡੀ ਆਈਸਕ੍ਰੀਮ। ਇਹਨੂੰ ਹੁਣ ਅਸੀਂ ਇਸ ਕੰਟੇਨਰ ਲੈ ਲਿਆ ਵਾ, ਏਅਰ ਟਾਈਟ ਕੰਟੇਨਰ ਲਿਆ ਵਾ, ਉਹਦੇ ਵਿੱਚ ਅਸੀਂ ਇਹਨੂੰ ਪਾ ਲਾਂਗੇ ਤੇ ਓਵਰਨਾਈਟ ਵਾਸਤੇ ਰੱਖ ਦਾਂਗੇ। ਉੱਪਰ ਅਸੀਂ ਬਰੀਕ ਕੱਟ ਕੇ ਚੋਕਲੇਟ ਲਈ ਆ, ਉਹ ਪਾ ਲਈ ਆ। ਹੁਣ ਅਸੀਂ ਇਹਨੂੰ ਕਵਰ ਕਰਕੇ ਓਵਰਨਾਈਟ ਰੱਖ ਦਾਂਗੇ। ਆਈਸਕ੍ਰੀਮ ਸਾਡੀ ਬਣ ਕੇ ਤਿਆਰ। ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।